ਇੰਟਰਨੈਸ਼ਨਲ ਪੱਧਰ ਤੇ ਮੱਲਾਂ ਮਾਰ ਰਿਹਾ ਤੇ ਉਸ ਦੀ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਜਾ ਰਹੀ। ਕੀ ਬਣੇਗਾ ਸਾਡੇ ਪੰਜਾਬ ਦਾ, ਕੀ ਬਣੇਗਾ ਸਾਡੀ ਨੌਜਵਾਨੀ ਦਾ, ਕੀ ਬਣੇਗਾ ਖਿਡਾਰੀਆਂ ਦਾ ਜੋ ਉਭਰਨ ਤੋਂ ਪਹਿਲਾਂ ਹੀ ਗਰਦਿਸ਼ ਦੇ ਵਿੱਚ ਅਲੋਪ ਹੋ ਰਹੇ ਨੇ? ਤੇ ਕਦੋਂ ਇਹ ਨੌਜਵਾਨ ਆਪਣੀ ਮਾਂ ਦੇ ਵੇਚੇ ਹੋਏ ਗਹਿਣਿਆਂ ਨੂੰ ਮੋੜ ਕੇ ਲਿਆ ਕੇ ਉਹਦੀ ਤਲੀ ਤੇ ਰੱਖੇਗਾ ਤੇ ਕਹੇਗਾ, ਮਾਂ, ਆ ਤੇਰੇ ਤੋਂ ਗਹਿਣੇ ਲਏ ਸੀ ਖੇਡਾਂ ਦੇ ਵਾਸਤੇ, ਮੈਂ ਮੈਡਲ ਵੀ ਜਿੱਤ ਕੇ ਲਿਆਇਆ, ਮੈਂ ਇਹ ਟਰੋਫੀ ਵੀ ਜਿੱਤ ਕੇ ਲਿਆਇਆ ਤੇ ਅੱਜ ਤੇਰੇ ਗਹਿਣੇ ਜਿਹੜੇ ਵੇਚੇ ਸੀ ਮੈਂ ਉਹ ਵੀ ਛੁਡਾ ਕੇ ਜਾਂ ਕਢਵਾ ਕੇ ਤੇਰੇ ਵਾਸਤੇ ਲੈ ਕੇ ਆਇਆ, ਤੇ ਮੈਂ ਤੇਰਾ ਦੇਣ ਤਾਂ ਭਾਵੇਂ ਨਹੀਂ ਦੇ ਸਕਦਾ, ਪਰ ਲੇਕਿਨ ਤੇਰੇ ਤੋਂ ਲਈਆਂ ਹੋਈਆਂ ਇਹ ਚੀਜ਼ਾਂ ਤੈਨੂੰ ਵਾਪਸ ਜ਼ਰੂਰ ਕਰ ਰਿਹਾ।
ਮੰਜ਼ਿਲ ਦੀ ਜੰਗ, ਰੋਹੀ ਦਾ ਜੰਡ।
ਦ੍ਰਿੜ ਇਰਾਦੇ ਤੇ ਬੁਲੰਦ ਹੌਸਲੇ, ਤਦ ਹੀ ਗੱਡੇ ਜਾਂਦੇ ਨੇ ਜਿੱਤ ਦੇ ਝੰਡੇ। ਮੈਂ ਗੁਰਨਾਮ ਸਿੰਘ ਚੌਹਾਨ, ਦਿੱਲੀ ਵਿਖੇ 82 ਕਿਲੋਮੀਟਰ ਦੀ ਦੌੜ ਦਾ ਟ੍ਰਾਇਲ ਕੱਢ ਕੇ, ਪੰਜਾਬ ਦਾ ਉਹ ਕੱਲਾ ਕੱਲਾ ਨੌਜਵਾਨ ਹੈ ਜਿਸ ਨੇ ਇਹ ਟ੍ਰਾਇਲ ਕੱਢਿਆ ਹੈ। ਤੁਹਾਨੂੰ ਯਾਦ ਦਵਾ ਦਈਏ ਕਿ ਕੁਝ ਸਮੇਂ ਬਾਅਦ ਸਪੇਨ ਦੇ ਵਿੱਚ ਦੌੜ ਮੁਕਾਬਲੇ ਹੋਣਗੇ ਤੇ ਉਹਨਾਂ ਦੌੜ ਮੁਕਾਬਲਿਆਂ ਵਿੱਚ ਸਰਦਾਰ ਮਿਸ਼ਰਾ ਸਿੰਘ ਭਾਗ ਲੈਣ ਲਈ ਪੰਜਾਬ ਵਿੱਚੋਂ, ਭਾਵ ਕਿ ਭਾਰਤ ਵਿੱਚੋਂ ਜਾਣਗੇ। ਇਹ ਇਹਨਾਂ ਦਾ ਲਗਭਗ ਤੈਅ ਹੋ ਚੁੱਕਾ ਹੈ। ਅੱਜ ਗੱਲ ਕਰਾਂਗੇ ਆਪਾਂ ਇਹਨਾਂ ਦੇ ਨਾਲ ਕਿ ਇਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ, ਕਿਹੇ ਜਿਹੇ ਇਹਨਾਂ ਨੂੰ ਜਾਣੀ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕੀ ਪੰਜਾਬ ਸਰਕਾਰ ਨੇ ਇਹਨਾਂ ਦੀ ਕੋਈ ਮਦਦ ਕੀਤੀ ਜਾਂ ਸਰਕਾਰੀ ਜਾਂ ਗੈਰ ਸਰਕਾਰੀ ਸੰਸਥਾ ਨੇ ਇਹਨਾਂ ਦੀ ਕੋਈ ਮਦਦ ਕੀਤੀ ਹੈ ਜਾਂ ਨਹੀਂ ਕੀਤੀ, ਕਿਸ ਤਰ੍ਹਾਂ ਦੇ ਇਹਨਾਂ ਦੇ ਹਾਲਾਤ ਨੇ, ਕਿੰਨਾ ਹਾਲਾਤਾਂ ਦੇ ਵਿੱਚੋਂ ਇਹ ਨਿਕਲ ਕੇ ਆਏ ਨੇ ਤੇ ਕਿੰਨਾ ਹਾਲਾਤਾਂ ਦੇ ਨਾਲ ਜੂਝਦੇ ਹੋਏ ਸਮਰਪਿਤ ਨੇ ਖੇਡਾਂ ਨੂੰ ਤੇ ਪੂਰੀ ਤਰ੍ਹਾਂ ਖੇਡਾਂ ਦੇ ਨਾਲ ਜੁੜੇ ਹੋਏ ਨੇ। ਅਸੀਂ ਸਵਾਗਤ ਕਰਦੇ ਹਾਂ ਮਿਸ਼ਰਾ ਸਿੰਘ ਜੀ ਦਾ। ਸਵਾਗਤ ਹੈ ਜੀ।
ਧੰਨਵਾਦ।
ਮਿਸ਼ਰਾ ਸਿੰਘ, ਤੁਸੀਂ ਟ੍ਰਾਇਲ ਕੱਢ ਕੇ ਆਏ ਹੋ, ਟ੍ਰਾਇਲ ਕਿੱਥੇ ਹੋਇਆ ਸੀ?
ਇਹ ਸਰ ਅਲਟਰਾ ਮੈਰਾਥਨ ਆ ਜਾਂਦੀ ਹੈ 82 ਕਿਲੋਮੀਟਰ ਜੀ। ਇਹ ਜੀ ਜਵਾਹਰ ਲਾਲ ਨਹਿਰੂ ਸਟੇਡੀਅਮ ਦਿੱਲੀ ਵਿੱਚ ਹੋਇਆ ਸੀ ਤੇ 23 ਫਰਵਰੀ ਨੂੰ ਹੋਇਆ ਸੀ। ਤੇ ਇਹਦੇ ਵਿੱਚ ਘੱਟੋ ਘੱਟ ਆਪਣੇ ਸਾਰੀਆਂ ਸਟੇਟਾਂ ਸੀ ਇੰਡੀਆ ਦੀਆਂ ਜੀ, 100 ਖਿਡਾਰੀ ਸੀ ਅਸੀਂ। 100 ਖਿਡਾਰੀਆਂ ਦੇ ਵਿੱਚੋਂ ਮੈਂ ਪੰਜਾਬ ਦਾ ਪਹਿਲਾ ਖਿਡਾਰੀ ਸੀ ਜਿਹਨੇ ਮੈਂ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ। ਤੇ ਮੇਰੀ ਆਲਰੇਡੀ ਸਪੇਨ ਵਾਸਤੇ ਸਿਲੈਕਸ਼ਨ ਹੋ ਚੁੱਕੀ ਹੈ, ਮੇਰਾ UID number ਲੱਗ ਚੁੱਕਿਆ ਜੀ।
ਕਿੰਨਾ ਕੁ ਖਰਚਾ ਆਵੇਗਾ ਇਸ ਟੂਰ ਤੇ ਤੁਹਾਡਾ?
ਦੇਖੋ ਸਰ, ਜਿਹੜੇ ਮੈਂ ਹੁਣ ਟਰਾਇਲ ਪਾਸ ਕੀਤੇ ਜੀ, ਆਲਰੇਡੀ ਮੈਂ 3 ਮਹੀਨੇ ਪਹਿਲਾਂ ਮੇਰੀ ਟ੍ਰੇਨਿੰਗ ਚੱਲ ਰਹੀ ਸੀ ਤੇ ਹੁਣ ਤੱਕ ਜੀ ਘੱਟੋ ਘੱਟ ਮੇਰਾ 2.5-3 ਲੱਖ ਰੁਪਈਆ ਖਰਚਾ ਆ ਚੁੱਕਿਆ ਜੀ। ਹਾਂਜੀ।
ਨਹੀਂ, ਸਪੇਨ ਜਾਣ ਵਾਸਤੇ ਕਿੰਨਾ ਕੁ ਖਰਚਾ ਆਵੇਗਾ ਤੁਹਾਡਾ?
ਦੇਖੋ ਸਰ, ਜੇ ਆਪ ਹੀ ਵਿੱਚ ਲਾਈਏ 3 ਲੱਖ ਰੁਪਈਆ ਹੋ ਗਈ, ਘੱਟੋ 4-5 ਲੱਖ ਰੁਪਈਆ ਹੋਰ ਖਰਚਾ ਆਉਣਾ ਜੀ। ਘੱਟੋ ਘੱਟ ਮੈਨੂੰ 9-10 ਲੱਖ ਰੁਪਈਆ ਖਰਚਾ ਆ ਜਾਂਦਾ ਸਪੇਨ ਵਾਸਤੇ ਖੇਡਣ ਵਾਸਤੇ।
ਤੁਹਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਸਰ, ਘਰ ਦੇ ਹਾਲਾਤ ਤਾਂ ਬਹੁਤ ਮਾੜੇ ਨੇ ਜੀ ਤੇ ਮੰਮੀ ਡੈਡੀ ਦਿਹਾੜੀ ਕਰਦੇ ਜੀ, ਹੋਰ ਕੋਈ ਸਾਧਨ ਨਹੀਂ ਹੈਗੇ ਜੀ ਇਹੋ ਜਿਹਾ ਵੀ ਜਦੋਂ ਕੋਈ ਆਮਦਨ ਆਉਂਦੀ ਹੋਵੇ।
ਤੇ ਫਿਰ ਤੁਸੀਂ ਇਹ ਕਿੱਥੋਂ ਅਫੋਰਡ ਕਰੋਗੇ ਸਾਰਾ ਕੁਝ?
ਦੇਖੋ ਸਰ, ਜਿਹੜੇ ਮੈਂ ਹੁਣ ਟਰਾਇਲ ਪਾਸ ਕੀਤੇ ਜੀ ਸਪੇਨ ਵਾਸਤੇ, ਇਹ ਸਰ ਮੇਰੇ ਜੋ ਪ੍ਰਾਈਵੇਟ ਸੱਜਣ ਨੇ ਜੀ, ਉਹਨਾਂ ਤੋਂ ਮੈਂ ਪੈਸੇ ਮੈਨੂੰ ਮਦਦ ਕੀਤੀ ਹੈ ਜੀ। ਜਿਵੇਂ ਜੀ ਘੱਗੇ ਤੋਂ ਗੁਰਮੇਲ ਸਿੰਘ ਘੱਗਾ ਜੀ, ਠੀਕ ਹੈ ਜੀ, ਤੇ ਜਗਮੀਤ ਸਿੰਘ ਹਰਾਊ ਜੀ, ਉਹਨਾਂ ਨੇ ਤੇ ਸੁਖਦੇਵ ਸਿੰਘ ਬੈਲਜੀਅਮ ਜੀ, ਉਹਨਾਂ ਵੱਲੋਂ ਹੀ ਕੀਤੀ ਗਈ ਹੈ। ਤੇ ਜੀ ਇੱਕ ਸਰਕਾਰ ਦੇ ਇੱਕ ਇਹ ਨੁਮਾਇੰਦੇ ਜੀ, ਜਿਨ੍ਹਾਂ ਨੇ ਮਤਲਬ ਆਪਦੇ ਪ੍ਰਾਈਵੇਟ ਮਤਲਬ ਜੇਬ ਵਿੱਚੋਂ ਮੈਨੂੰ ਪੈਸੇ ਦਿੱਤੇ ਜੀ, ਸਰਦਾਰ ਬਲਦੇਵ ਸਿੰਘ ਪੰਨੂ ਜੀ, ਉਹਨਾਂ ਨੇ ਹਾਲੇ ਤੱਕ ਜੀ ਉਹਨਾਂ ਵੱਲੋਂ ਸਰਕਾਰ ਕੀਤੀ ਗਈ ਜੀ। ਤੇ ਮੇਰੇ ਹਲਕੇ ਦੇ ਐਮਐਲਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਵੱਲੋਂ ਹਾਲੇ ਤੱਕ ਕੋਈ ਮੈਨੂੰ ਮਦਦ ਨਹੀਂ ਕੀਤੀ ਗਈ।
ਤੇ ਪੰਜਾਬ ਸਰਕਾਰ ਤੱਕ ਤੁਸੀਂ ਪਹੁੰਚ ਕੀਤੀ ਇਸ ਵਿਸ਼ੇ ਤੇ?
ਦੇਖੋ ਸਰ, ਮੈਂ ਬਹੁਤ ਵਾਰੀ ਪਹੁੰਚ ਕੀਤੀ ਹੈ ਜੀ। ਸਾਡੇ ਹਲਕੇ ਮੁਤਾਬਕ ਜੀ, ਸਾਡੇ ਹਲਕੇ ਦੇ ਮੰਤਰੀ ਨੇ, ਉਹਨਾਂ ਜਦੋਂ ਆਲਰੇਡੀ ਮੈਂ ਖੇਡਣ ਗਿਆ ਜੀ, ਟਰਾਇਲ ਦੇਣ ਗਿਆ, ਉਹਨਾਂ ਨੂੰ ਬਕਾਇਦਾ ਮੈਂ ਸਾਰੀ ਲਿਸਟਾਂ ਦਿਖਾ ਕੇ ਗਿਆ ਜੀ। ਉਹਨਾਂ ਨੇ ਇੱਕ ਹੌਸਲਾ ਦਿਆ ਜੀ ਮੈਨੂੰ ਵੀ ਚਲੋ ਹਾਂਜੀ ਤੁਸੀਂ ਜਾਓ, ਅਸੀਂ ਤੁਹਾਨੂੰ ਸਾਰਾ ਖਰਚਾ ਕਰਾਂਗੇ ਜੀ। ਪਰ ਲੇਕਿਨ ਸਰ ਕੋਈ ਕੁਛ ਨਹੀਂ ਮਿਲਿਆ ਜੀ, ਕੋਈ ਖਰਚਾ ਨਹੀਂ ਦਿੱਤਾ ਗਿਆ ਜੀ।
ਇਹ ਸਾਰਾ ਕੁਝ ਆਪਣੇ ਕੋਲੋਂ ਕਿਵੇਂ ਕਰੋਗੇ ਹੁਣ?
ਦੇਖੋ ਸਰ, ਆਸ ਹੀ ਮੈਨੇ ਜੋ ਮੇਰੇ ਮੈਂ ਆਲਰੇਡੀ ਉਹਨਾਂ ਦਾ ਨਾਂ ਲੈ ਚੁੱਕੇ ਜਿਨ੍ਹਾਂ ਨੇ ਮੈਨੂੰ ਮਦਦ ਕੀਤੀ। ਹੁਣ ਦੇਖੋ, ਜੇ ਸਰਕਾਰ ਨਹੀਂ ਮਦਦ ਕਰਦੀ ਤਾਂ ਆਪਾਂ ਦੇਖੋ ਆਪਣੀ ਇੰਡੀਆ ਲਈ ਮੈਡਲ ਤੇ ਪੰਜਾਬ ਲਈ ਮੈਡਲ ਨਹੀਂ ਛੱਡ ਸਕਦੇ ਜੀ। ਜੋ ਘਰੇ ਹੈਗਾ ਜੀ ਕੁਛ, ਜਾਂ ਉਹ ਗਹਿਣੇ ਰੱਖੂੰਗਾ ਜੀ, ਜਾਂ ਫਿਰ ਕੁਛ ਉਧਾਰੇ ਚੱਕਣੇ ਪੈਣਗੇ ਜਾਂ ਵਿਆਜ 'ਤੇ। ਹੁਣ ਆਲਰੇਡੀ ਮੇਰੀ ਸਿਲੈਕਸ਼ਨ ਤਾਂ ਹੋ ਚੁੱਕੀ ਹੈ ਜੀ, ਹੁਣ ਆਪਾਂ ਸਿਲੈਕਸ਼ਨ ਤਾਂ ਮਿਸ ਨਹੀਂ ਕਰ ਸਕਦੇ।
ਮਿਸ਼ਰਾ ਜੀ, ਤੁਸੀਂ ਕਦੇ ਆਪਣੀ ਮਾਤਾ ਦੇ ਨਾਲ ਕੋਈ ਵਾਅਦਾ ਕੀਤਾ ਵੀ ਜੇ ਮੈਨੂੰ ਯਾਨੀ ਕਿ ਸਫਲਤਾ ਕਿਤੇ ਹਾਸਲ ਹੋਵੇ ਤਾਂ ਮੈਂ ਤੈਨੂੰ ਆਹ ਚੀਜ਼ ਲਿਆ ਕੇ ਦੇਵਾਂਗਾ?
ਦੇਖੋ ਜੀ, ਮਾਤਾ ਨਾਲ ਤਾਂ ਬੜੇ ਵਾਅਦੇ ਹੋਏ ਆ ਜੀ। ਉਹ ਮੈਂ ਆਲਰੇਡੀ 10 ਮਹੀਨੇ 2024 ਦੇ ਵਿੱਚ ਚਾਈਨਾ ਖੇਡਣ ਗਿਆ ਸੀ, ਤੁਹਾਡੇ ਚੈਨਲ ਰਾਹੀਂ ਮੇਰੀ ਇੰਟਰਵਿਊ ਵੀ ਹੋਈ ਸੀ ਤੇ ਉੱਥੇ ਸਰ ਮੈਂ ਪੂਰੀ ਟੀਮ ਦੇ ਵਿੱਚੋਂ ਮੈਂ ਉੱਥੇ ਵੀ ਮਤਲਬ ਆਪਦੀ ਪ੍ਰਦਰਸ਼ਨ ਵਧੀਆ ਕੀਤਾ ਜੀ ਤੇ ਮੈਂ ਵਿਨਰ ਮੰਨਿਆ ਗਿਆ ਸੀ ਤੇ ਉਹ ਵੀ ਟਰੋਫੀ ਮੇਰੇ ਮਾਤਾ ਜੀ ਨੂੰ ਮੈਂ ਦਿਖਾਤੀ ਜੀ। ਤੇ ਦੁੱਖ ਉੱਥੇ ਹੁੰਦਾ ਜੀ ਜਦੋਂ ਆਪਦੇ ਹਲਕੇ ਦੇ ਮੁਤਾਬਕ ਐਮਐਲਏ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਮਤਲਬ ਮੇਰਾ ਮਾਨ ਸਨਮਾਨ ਨਹੀਂ ਕੀਤਾ ਜਾਂਦਾ ਜੀ।
ਜਦੋਂ ਮਾਤਾ ਨੇ ਉਸ ਟਰੋਫੀ ਨੂੰ ਦੇਖਿਆ ਸੀ ਤੇ ਮਾਤਾ ਦੇ ਦਿਲ ਦੇ ਉੱਤੇ ਕੀ ਬੀਤੀ ਸੀਗੀ?
ਦੇਖੋ ਸਰ, ਜਦੋਂ ਮਾਤਾ ਜੀ ਨੇ ਟਰੋਫੀ ਦੇਖੀ ਸੀ, ਬਹੁਤ ਖੁਸ਼ ਹੁੰਦੇ ਜੀ ਵੀ ਹਾਂਜੀ ਸਾਡਾ ਪੁੱਤ ਸਫਲ ਹੋਇਆ ਜੀ ਅਤੇ ਟਰੋਫੀ ਲੈ ਕੇ ਆਏ ਜੀ। ਅਤੇ ਸਰ, ਜਿਹੜੇ ਇਹ ਟਰਾਇਲ ਹੋਏ ਨਾ ਜੀ, ਇਹ ਟਰਾਇਲ ਉਹ ਟਰਾਇਲ ਨੇ ਜੀ, ਮਤਲਬ ਪੂਰੀ ਇੰਡੀਆ ਦੇ ਵਿੱਚੋਂ, ਸਪੈਨ ਦੇ ਵਿੱਚੋਂ ਕਿਹੜਾ ਖਿਡਾਰੀ ਨਿੱਤਰਦਾ ਜੀ, ਕੀ ਉੱਥੇ ਕੌਣ ਮੈਡਲ ਲੈਂਦਾ ਜੀ। ਦੇਖੋ ਸਰ, ਮੈਂ ਤੁਹਾਡੇ ਚੈਨਲ ਰਾਹੀਂ ਇੰਨਾ ਵਾਅਦਾ ਕਰ ਸਕਦਾ ਜੀ, ਜੇ ਹੁਣ ਵੀ ਪੰਜਾਬ ਸਰਕਾਰ ਹੱਥ ਰੱਖਦੀ ਹੈ ਜੀ, ਤਾਂ ਮੈਂ ਪੂਰੇ ਆਪਦੇ ਆਤਮ ਵਿਸ਼ਵਾਸ ਨਾਲ ਕਹਿ ਸਕਦਾ ਜੀ ਵੀ ਉਹ ਮੈਡਲ ਆਪਣੇ ਪੰਜਾਬ ਦੀ ਝੋਲੀ ਪਾ ਸਕਦਾ ਜੀ।
ਕਦੇ ਜਿਸ ਬਾਪੂ ਨੇ ਤੈਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਖਿਡਾਇਆ ਸੀ, ਤੇਰੀ ਉਂਗਲ ਫੜ ਕੇ ਤੈਨੂੰ ਤੁਰਨਾ ਸਿਖਾਇਆ ਸੀ, ਤੈਨੂੰ ਸਕੂਲਾਂ ਤੱਕ ਭੇਜਿਆ ਸੀ, ਉਸ ਬਾਪੂ ਦੀਆਂ ਕੀ ਸੱਧਰਾਂ ਨੇ?
ਦੇਖੋ ਸਰ, ਜਦੋਂ ਆਪਾਂ ਟਰਾਇਲ ਪਾਸ ਕਰਦੇ ਹਾਂ ਜੀ, ਟਰੋਫੀ ਆਪਾਂ ਨੂੰ ਮਿਲਦੀ ਹੈ ਜੀ, ਬਾਪੂ ਦੇ ਬੇਬੇ ਦੇ ਬੜੇ ਆਸਾਂ ਹੁੰਦੀਆਂ ਵੀ ਸਾਡਾ ਪੁੱਤ ਜਿੱਤੇ ਜੀ। ਪਰ ਜਦੋਂ ਆਪਾਂ ਸਰ ਅੱਗੇ ਜਾਂਦੇ ਜੀ, ਹੁਣ ਮੰਨ ਲਓ ਸਪੇਨ ਹੈ ਜੀ, ਹੁਣ ਸਪੇਨ ਦੇ ਵਿੱਚ ਕੋਈ ਛੋਟਾ ਮੋਟਾ ਖਰਚਾ ਤਾਂ ਹੈ ਨਹੀਂ। ਇਹ ਆਲਰੇਡੀ ਜਿੰਨੇ ਵੀ ਖਿਡਾਰੀ ਖੇਡੇ ਨੇ, ਦੇਖੋ ਜੀ, ਉਹਨਾਂ ਦੇ ਖਿਡਾਰੀ ਦੇ ਜਿੰਨੇ ਵੀ ਸਟੇਟ ਦੇ ਮੰਤਰੀ ਸੀ, MLA ਸੀ, ਉਹਨਾਂ ਨੂੰ ਆਲਰੇਡੀ ਉਹਨਾਂ ਨੂੰ ਖਰਚਾ ਦੇ ਚੁੱਕੇ ਨੇ ਜੀ।
ਜਦੋਂ ਤੁਸੀਂ ਖੇਡ ਦੇ ਮੈਦਾਨ ਵਿੱਚ ਹੁੰਦੇ ਹੋ ਤੇ ਤੁਹਾਨੂੰ ਆਪਣੀ ਬੇਬੇ ਤੇ ਬਾਪੂ ਦੀ ਯਾਦ ਆਉਂਦੀ ਹੈ ਕਿ ਵੀ ਮੇਰੇ ਬਾਪੂ ਨੇ ਕਿਸ ਤਰ੍ਹਾਂ ਮੈਨੂੰ ਜਾਣੀ ਕਿ ਮੋਢਿਆਂ ਤੇ ਚੁੱਕਿਆ ਸੀ ਤੇ ਕਿਵੇਂ ਮੈਨੂੰ ਉਹਨਾਂ ਨੇ ਖਿਡਾਇਆ ਸੀ ਤੇ ਕਿਵੇਂ ਮੈਨੂੰ ਉਹਨਾਂ ਨੇ ਤੁਰਨਾ ਸਿਖਾਇਆ ਸੀ? ਤੇ ਮਾਤਾ ਦੀਆਂ ਸੱਧਰਾਂ ਜਿਹੜੀਆਂ ਹੁੰਦੀਆਂ ਨੇ ਵੀ ਮੇਰੀ ਮਾਤਾ ਨੂੰ ਮੈਂ ਜਾਣੀ ਕਿ ਜੇ ਇੱਥੋਂ ਮੈਨੂੰ ਸਫਲਤਾ ਮਿਲਦੀ ਹੈ ਤੇ ਮੈਂ ਮਾਤਾ ਨੂੰ ਆਹ ਚੀਜ਼ ਲੈ ਕੇ ਦੇਵਾਂਗਾ, ਮੈਂ ਮਾਤਾ ਨੂੰ ਆਹ ਚੀਜ਼ ਲੈ ਕੇ ਦੇਵਾਂਗਾ। ਕਦੇ ਇਹੋ ਜਿਹੀਆਂ ਗੱਲਾਂ ਵੀ ਤੁਹਾਡੇ ਮਨ ਦੇ ਵਿੱਚ ਆਉਂਦੀਆਂ ਨੇ?
ਦੇਖੋ ਸਰ, ਬਹੁਤ ਮਨ ਦੇ ਵਿੱਚ ਆਉਂਦੀ ਵੀ ਮੈਂ ਮੇਰੀ ਮਾਤਾ ਜੀ ਦੇ ਸੁਪਨੇ ਪੂਰੇ ਕਰੂੰਗਾ ਜੀ, ਅਤੇ ਜੋ ਉਹਨਾਂ ਦੇ ਚਾਅ ਜੀ, ਉਹ ਵੀ ਜਿਵੇਂ ਮੰਨ ਲਓ ਇਹ ਜਿਹੜੇ ਚਾਅ ਤਾਂ ਪੂਰੇ ਕਰਨੇ ਸੀ, ਜਿਹੜੇ ਮੇਰੇ ਮਾਤਾ ਦੇ ਗਹਿਣੇ ਵੀ ਸੀ, ਉਹ ਵੀ ਮੈਂ ਮਤਲਬ ਕਿਸੇ ਨੂੰ ਰੱਖੇ ਨੇ ਜੀ, ਤਾਂ ਮੈਂ ਟਰਾਇਲ ਪਾਸ ਕੀਤੇ ਜੀ। ਅਤੇ ਕੁਛ ਮੇਰੇ ਸੱਜਣ ਮਿੱਤਰ ਜਿਨ੍ਹਾਂ ਨੇ ਮੈਨੂੰ ਇਕੱਠੇ ਕਰਕੇ ਦਿੱਤੇ ਜੀ। ਉਹ ਹੁਣ ਸਰ, ਹੁਣ ਇੱਥੇ ਆ ਕੇ ਖੜ੍ਹ ਗਏ ਜੀ ਮੈਂ ਵੀ ਮੈਂ ਟਰਾਇਲ ਪਾਸ ਕਰ ਗਿਆ ਜੀ, ਵੀ ਹੁਣ ਸਪੇਨ ਵਿੱਚ ਕਿੱਦਾਂ ਖੇਡਿਆ ਜਾਊਗਾ ਜੀ। ਪਰ ਆਲਰੇਡੀ ਇਹ ਹੁੰਦਾ ਜੀ, ਜਿਹੜੀ ਸਟੇਟ ਦੇ ਅੱਡ ਅੱਡ ਖਿਡਾਰੀ ਨੇ ਜੀ, ਉਹਦੀ ਸਟੇਟ ਦਾ ਸਭ ਤੋਂ ਪਹਿਲਾਂ ਆਧਾਰ ਬਣਦਾ ਜੀ ਵੀ ਉਹਨੂੰ ਘੱਟੋ ਘੱਟ 8 ਲੱਖ ਰੁਪਈਆ ਦਿੱਤਾ ਜਾਵੇ ਜੀ। ਇਹ ਆਪਣੀ ਪਾਲਿਸੀ ਹੀ ਬਣੀ ਹੋਈ, CM ਸਾਹਿਬ ਜਾਣਦੇ ਹੋਣਗੇ ਜੀ। ਉਹ ਖਿਡਾਰੀ ਨੂੰ 8 ਲੱਖ ਦਿੱਤਾ ਜਾਂਦਾ ਜੀ ਉਹਨੂੰ ਤਿਆਰ ਹੋਣ ਵਾਸਤੇ ਜੀ। ਪਰ ਮੈਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਗਿਆ ਜੀ ਤਿਆਰ ਹੋਣ ਵਾਸਤੇ। ਉਹ ਵੀ ਮੈਂ ਪ੍ਰਾਈਵੇਟ ਬੰਦੇ ਤੋਂ ਇਕੱਠੇ ਕੀਤੇ ਜੀ, ਆਲਰੇਡੀ ਮੈਂ ਨਾਂ ਬੋਲਿਆ ਜੀ।
ਸਾਥੀਓ, ਇੱਥੇ ਮੈਂ ਜ਼ਿਕਰ ਕਰ ਦੇਣਾ ਚਾਹੁੰਦਾ, ਕਵੀਆਂ ਨੇ, ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ, ਲੇਖਕਾਂ ਨੇ ਮਾਂ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ। ਇੱਥੋਂ ਤੱਕ ਕਿ ਮਾਂ ਨੂੰ ਬੋਹੜ ਦੀ ਛਾਂ ਵੀ ਕਿਹਾ ਹੈ। ਪਰ ਬਦਕਿਸਮਤੀ ਹੈ ਸਾਡੇ ਸਮਾਜ ਦੀ।
ਅਸੀਂ ਮਾਂ ਦਾ ਦੇਣ ਤਾਂ ਨਹੀਂ ਦੇ ਸਕਦੇ, ਪਰ ਦੇਸ਼ ਨੂੰ, ਆਪਣੇ ਸੂਬੇ ਨੂੰ, ਆਪਣੀ ਮਾਂ ਨੂੰ, ਭਾਵ ਕਿ ਧਰਤੀ ਮਾਂ ਨੂੰ ਪਿਆਰ ਕਰਨ ਵਾਲੇ ਸਿਰ ਲੱਥ ਯੋਧੇ ਆਪਣੀਆਂ ਮਾਵਾਂ ਦੇ ਗਹਿਣੇ ਵੇਚ ਕੇ ਤੇ ਉਹ ਜੂਝ ਰਹੇ ਨੇ ਮੈਦਾਨਾਂ ਦੇ ਵਿੱਚ। ਤਾਂ ਪਤਾ ਨਹੀਂ ਕਦੋਂ ਸਰਕਾਰਾਂ ਇਹੋ ਜਿਹੇ ਸਿਰ ਲੱਥ ਯੋਧਿਆਂ ਦੀ ਸਾਰ ਲੈਣਗੀਆਂ ਤੇ ਕਦੋਂ ਇਹਨਾਂ ਦੇ ਸਿਰ ਤੇ ਹੱਥ ਰੱਖਣਗੀਆਂ ਤੇ ਕਦੋਂ ਇਹ ਨੌਜਵਾਨ ਆਪਣੀ ਮਾਂ ਦੇ ਵੇਚੇ ਹੋਏ ਗਹਿਣਿਆਂ ਨੂੰ ਮੋੜ ਕੇ ਲਿਆ ਕੇ ਉਹਦੀ ਤਲੀ ਤੇ ਰੱਖੇਗਾ ਤੇ ਕਹੇਗਾ, ਮਾਂ, ਆਹ ਤੇਰੇ ਤੋਂ ਗਹਿਣੇ ਲਏ ਸੀ ਖੇਡਾਂ ਦੇ ਵਾਸਤੇ, ਮੈਂ ਆਹ ਮੈਡਲ ਵੀ ਜਿੱਤ ਕੇ ਲਿਆਇਆ, ਮੈਂ ਇਹ ਟਰੋਫੀ ਵੀ ਜਿੱਤ ਕੇ ਲਿਆਇਆ ਤੇ ਅੱਜ ਤੇਰੇ ਗਹਿਣੇ ਜਿਹੜੇ ਵੇਚੇ ਸੀ ਮੈਂ ਉਹ ਵੀ ਛੁਡਾ ਕੇ ਜਾਂ ਕਢਵਾ ਕੇ ਤੇਰੇ ਵਾਸਤੇ ਲੈ ਕੇ ਆਇਆ। ਤੇ ਮੈਂ ਤੇਰਾ ਦੇਣ ਤਾਂ ਭਾਵੇਂ ਨਹੀਂ ਦੇ ਸਕਦਾ, ਪਰ ਲੇਕਿਨ ਤੇਰੇ ਤੋਂ ਲਈਆਂ ਹੋਈਆਂ ਇਹ ਚੀਜ਼ਾਂ ਤੈਨੂੰ ਵਾਪਸ ਜ਼ਰੂਰ ਕਰ ਰਿਹਾ। ਮਿਸ਼ਰਾ ਜੀ, ਫਿਰ ਸਰਕਾਰ ਨੇ ਕੁਝ ਤੁਹਾਡੇ ਵਾਸਤੇ ਕੋਈ ਕੀਤਾ?
ਨਹੀਂ ਸਰ, ਹਾਲੇ ਤੱਕ ਆਲਰੇਡੀ ਕੁਛ ਨਹੀਂ ਕੀਤਾ ਜੀ। ਅਤੇ ਸਰ, ਮੇਰਾ UID number ਹੈ ਜੀ। ਮੈਂ ਆਸ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੀ ਵੀ ਦੇਖੋ ਸਰ, ਮੇਰੀ ਸਰਚ ਮਾਰ ਸਕਦੇ ਹੋ, UID number ਹੈ ਜੀ। ਦੇਖੋ ਸਰ, ਇਹ ਸਭ ਤੋਂ ਵੱਡੀ ਗੱਲ ਇਹ ਹੈ ਜੀ, ਮੈਂ ਪੰਜਾਬ ਦੇ ਵਿੱਚੋਂ ਕਲੀਅਰ ਕੀਤਾ ਜੀ। ਅਤੇ ਸਰ, ਹੁਣ ਦੇਖੋ ਜੀ ਵੀ ਸਰਕਾਰ ਕੀ ਕਰਦੀ ਹੈ ਜੀ। ਪਰ ਸਰ, ਮੈਂ ਪਿਛਲੀ ਵਾਰੀ ਵੀ ਜਿੱਤ ਕੇ ਆਇਆ, ਪਰ ਬੜਾ ਦੁੱਖ ਲੱਗਦਾ ਜੀ, ਉੱਥੇ ਆ ਕੇ ਨਾ ਖਿਡਾਰੀ ਟੁੱਟ ਜਾਂਦਾ ਜੀ ਵੀ ਮੈਂ ਸਿਲੈਕਸ਼ਨ ਕੀਤੀ, ਵੀ ਮੈਂ ਅੱਗੇ ਵੀ ਖੇਡਣਾ, ਵੀ ਸਾਡੀ ਸਰਕਾਰ ਕੁਛ ਸਾਡੇ ਲਈ ਕਰਦੀ ਹੈ ਨਹੀਂ ਕਰਦੀ। ਆਲਰੇਡੀ ਸਰ, ਉਹਨਾਂ ਦੇ ਹਰ ਸਟੇਟਾਂ ਦੀ ਅੱਡ ਅੱਡ ਸਰਕਾਰ ਹੈ ਜੀ। ਉਹਨਾਂ ਨੂੰ ਖੇਡਣ ਤੋਂ ਪਹਿਲਾਂ ਹੀ ਉਹਨਾਂ ਦਾ ਹੌਸਲਾ ਇੰਨਾ ਜ਼ਿਆਦਾ ਬੁਲੰਦ ਹੋ ਜਾਂਦਾ ਜੀ ਵੀ ਉਹ ਜਦੋਂ ਗਰਾਊਂਡ 'ਚ ਉਤਰਦੇ ਨੇ ਨਾ ਜੀ, ਤਾਂ ਉਹਨਾਂ ਦੇ ਚਿਹਰੇ 'ਤੇ ਕੋਈ ਅਜਿਹੀ ਘਬਰਾਹਟ ਨਹੀਂ ਆਉਂਦੀ ਵੀ ਇਹ ਯਾਰ ਹਾਰ ਜਾਣਗੇ। ਜਦੋਂ ਅਸੀਂ ਉਤਰਦੇ ਸਾਨੂੰ ਬਹੁਤ ਕੁਝ ਪਿੱਛੇ ਦੇਖਣਾ ਪੈਂਦਾ ਵੀ ਜੇ ਸਿਲੈਕਸ਼ਨ ਹੋ ਗਈ ਤਾਂ ਅਸੀਂ ਪਿਛਲਾ ਪੈਸਾ ਕਿਵੇਂ ਇਕੱਠਾ ਕਰਾਂਗੇ, ਕਿਵੇਂ ਸਪੇਨ ਪਹੁੰਚਾਂਗੇ।
ਮਿਸ਼ਰਾ ਜੀ, ਤੁਸੀਂ ਚੀਨ ਦੇ ਵਿੱਚ ਵੀ ਜਿੱਤ ਹਾਸਲ ਕਰਕੇ ਆਏ ਹੋ। ਚੀਨ ਦੀ ਧਰਤੀ ਤੇ ਵੀ ਤੁਸੀਂ ਜਿੱਤ ਦੇ ਝੰਡੇ ਗੱਡੇ ਨੇ। ਤੁਸੀਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਜਿੱਤ ਦੇ ਝੰਡੇ ਗੱਡੇ ਨੇ ਤੇ ਹੁਣ ਤੁਸੀਂ ਦਿੱਲੀ ਦੇ ਮੈਦਾਨ ਦੇ ਵਿੱਚ ਵੀ ਆਪਣਾ ਟ੍ਰਾਇਲ ਕੱਢਣ ਵਾਸਤੇ ਜਿੱਤ ਦਾ ਝੰਡਾ ਜਿਹੜਾ ਉਹ ਗੱਡਿਆ ਹੈ। ਪਰ ਲੇਕਿਨ ਦੂਸਰੇ ਪਾਸੇ ਜਦੋਂ ਦੇਖਦੇ ਹਾਂ ਕਿ ਤੁਹਾਡਾ ਪਿਤਾ ਜੀ ਲੋਕਾਂ ਦੀਆਂ ਵੱਟਾਂ ਦੇ ਉੱਤੇ ਮਿਹਨਤ ਮਜ਼ਦੂਰੀ ਕਰ ਰਹੇ ਨੇ, ਦਿਹਾੜੀਆਂ ਕਰ ਰਹੇ ਨੇ, ਤੇ ਕਦੇ ਉਹ ਕਿਸੇ ਦੇ ਅੱਗੇ ਹੱਥ ਅੱਡਦੇ ਨੇ, ਕਦੇ ਉਹ ਕਿਸੇ ਅੱਗੇ ਹੱਥ ਅੱਡਦੇ ਨੇ ਕਿ ਸਾਡਾ ਪੁੱਤਰ ਕਿਸੇ ਮੰਜ਼ਿਲ ਨੂੰ ਪ੍ਰਾਪਤ ਕਰ ਲਵੇ। ਤੇ ਕੋਈ ਤੁਸੀਂ ਉਹਨਾਂ ਦੀ ਯਾਦ ਤਾਜ਼ਾ ਕਰੋਗੇ?
ਦੇਖੋ ਸਰ, ਹੁਣ ਜਦੋਂ ਮੈਂ ਹੁਣ ਵੀ ਹਾਲੇ ਮੈਂ ਘਰ ਪਹੁੰਚੇ ਨਹੀਂ ਟਰੋਫੀ ਲੈ ਕੇ, ਹਾਲੇ ਸਾਡੇ ਅੰਕਲ ਬੈਠੇ ਨੇ ਗੁਰਮੇਲ ਸਿੰਘ ਘੱਗਾ ਜੀ, ਉੱਥੇ ਹੀ ਆ ਜੀ। ਜਦੋਂ ਸਰ ਮੈਂ ਘਰ ਲੈ ਕੇ, ਮੈਨੂੰ ਆਲਰੇਡੀ ਮੇਰੇ ਮੰਮੀ ਡੈਡੀ ਨੇ ਮੈਨੂੰ ਫੋਨ ਕੀਤਾ ਜੀ ਵੀ ਕੀ ਬਣਿਆ ਜੀ। ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਜਿੱਤ ਚੁੱਕਿਆ ਜੀ, ਮੇਰੀ ਸਪੇਨ ਦੀ ਸਿਲੈਕਸ਼ਨ ਹੋ ਗਈ ਜੀ। ਅਤੇ ਹੁਣ ਸਰ ਜੋ ਵੀ ਮੇਰਾ ਹੁਣ ਮੇਰੇ ਪਾਪਾ ਨੇ ਗਹਿਣੇ ਰੱਖੇ ਹੋਏ ਜੀ, ਸਾਰਾ ਸਮਾਨ ਜੀ, ਹੁਣ ਉਹਨਾਂ ਦੇ ਵੀ ਦਿਲ ਦੇ ਵਿੱਚ ਇਹ ਹੈ ਜੀ ਵੀ ਆਪਾਂ ਕਦੋਂ ਛੁਡਾਵਾਂਗੇ ਜੀ, ਵੀ ਸ਼ਾਇਦ ਆਹ ਟਰੋਫੀ ਜਿੱਤ ਲਏ ਆਪਾਂ ਹੁਣ ਛੁਡਾ ਸਕਦੇ ਹਾਂ। ਉਹ ਵੀ ਸਰਕਾਰ 'ਤੇ ਆਸਾਂ ਰੱਖਦੇ ਆ, ਸਾਡੇ ਹਲਕੇ ਦੇ MLA 'ਤੇ ਰੱਖਦੇ ਜੀ। ਪਰ ਸਰ ਮੈਨੂੰ ਆਪਦੇ ਆਪ ਲੱਗਦਾ ਜੀ ਵੀ ਸ਼ਾਇਦ ਮੈਨੂੰ ਲੱਗਦਾ ਸਰਕਾਰ ਮੇਰਾ ਕੁਛ ਕਰ ਪਾਊਗੀ ਕਿ ਨਹੀਂ ਪਾਊਗੀ, ਕਿਉਂਕਿ ਆਪਦੇ ਆਪ ਅੰਦਰ ਹੁੰਦਾ ਜੀ, ਮਾਂ ਬਾਪਾਂ ਦੇ ਵੀ ਹੁੰਦਾ ਜੀ।
ਮਿਸ਼ਰਾ ਜੀ, ਤੁਸੀਂ ਸਪੇਨ ਜਾਣਾ ਹੈ, ਸਪੇਨ ਜਾਣ ਤੇ ਢੇਰ ਸਾਰਾ ਰੁਪਈਆ ਚਾਹੀਦਾ ਹੈ, ਖਰਚਾ ਹੋਵੇਗਾ, ਇਸ ਦਾ ਪ੍ਰਬੰਧ ਤੁਸੀਂ ਕਿਵੇਂ ਕਰੋਗੇ?
ਦੇਖੋ ਜੀ, ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਜੀ, ਹੁਣ ਮੰਨ ਲਓ ਜੀ ਆਪਣੇ ਪੰਜਾਬ ਦੇ ਬੜੇ NRI ਵੀਰ ਆ ਜੀ, ਬੜੇ ਖਿਡਾਰੀ ਤੇ ਪੈਸਾ ਲਾਉਂਦੇ ਜੀ, ਆਸ ਕਰਾਂਗੇ ਜੀ। ਦੇਖੋ ਜੀ, ਹੁਣ ਮੇਰੇ ਮਾਂ ਬਾਪ ਕਿਸੇ ਤੋਂ ਉਧਾਰੇ ਮੰਗਦੇ ਜੀ, ਕਿਸੇ ਤੋਂ ਐਵੇਂ ਇੱਦਾਂ ਇਕੱਠੇ ਕਰਕੇ ਜੀ ਉਹ ਕਰਨੇ ਪੈਣਗੇ ਜੀ, ਫਿਰ ਮੈਂ ਸਪੇਨ ਜਾ ਪਾਊਂਗਾ ਜੀ। ਅਤੇ ਘੱਟੋ ਘੱਟ ਸਪੇਨ ਦੇ ਵਾਸਤੇ ਲੱਖਾਂ ਦੇ ਹਿਸਾਬ ਨਾਲ ਜੀ ਖਰਚਾ ਆਉਣਾ ਜੀ। ਦੇਖੋ ਜੀ, ਮੈਂ ਪਹਿਲਾ ਖਿਡਾਰੀ ਹਾਂ ਜੀ ਜਿਹੜਾ ਪੈਸੇ ਵੱਲੋਂ ਇੱਥੇ ਮੈਂ ਰਹਿ ਗਿਆ ਜੀ। ਬਾਕੀ ਨਹੀਂ ਆਲਰੇਡੀ ਜਿਹੜੇ ਖਿਡਾਰੀ ਨੇ ਕਲੀਅਰ ਕੀਤੇ ਨੇ ਨਾ ਜੀ, ਉਹ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਦਿਖਾ ਵੀ ਸਕਦਾ, ਜਾਂ CM ਚਾਹਣ ਮੈਂ ਉਹਨਾਂ ਦਾ ਪ੍ਰੂਫ ਵੀ ਦੇ ਸਕਦਾ ਜੀ। ਉਹਨਾਂ ਦਾ ਆਲਰੇਡੀ ਉਹ ਖਿਡਾਰੀ ਨਾ ਜੀ ਬਾਹਰ ਪ੍ਰੈਕਟਿਸ ਕਰਨ ਚਲੇ ਗਏ ਜੀ।
ਖਿਡਾਰੀਆਂ ਨੂੰ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਨੇ ਤੇ ਕੇਂਦਰ ਸਰਕਾਰ ਨੇ, ਸਾਡੇ ਰਾਸ਼ਟਰਪਤੀ ਨੇ ਮੈਡਲ ਦਿੱਤੇ ਨੇ, ਕੀ ਤੁਹਾਨੂੰ ਵੀ ਕਿਸੇ ਪਾਸੇ ਕੋਈ ਸਨਮਾਨ ਹਾਸਲ ਹੋਇਆ?
ਜੀ ਜੀ। ਦੇਖੋ ਸਰ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਜਦੋਂ ਮੈਂ ਚਾਈਨਾ ਖੇਡ ਕੇ ਆਇਆ ਸੀ ਅਤੇ ਮੈਂ ਸੋਚਦਾ ਸੀ ਵੀ ਮੇਰਾ ਸ਼ਾਇਦ SDM ਵੱਲੋਂ ਸਾਡੇ ਸਮਾਣੇ ਤੋਂ ਮੇਰਾ ਮਾਨ ਸਨਮਾਨ ਹੋਊਗਾ ਜੀ। ਪਰ ਦੇਖੋ ਸਰ, ਇੱਥੇ ਬੜਾ ਲੱਗਦਾ ਵੀ ਜੋ ਇੱਕ ਇੰਟਰਨੈਸ਼ਨਲ ਖਿਡਾਰੀ ਆ, ਉਹਨਾਂ ਦਾ ਇਸ ਦਿਵਸ 'ਤੇ ਕੋਈ ਮਾਨ ਸਨਮਾਨ ਨਹੀਂ ਕੀਤਾ ਗਿਆ ਜੀ। ਅਤੇ ਸਰ ਹੁਣ ਦੇਖੋ ਜੀ, ਮੈਂ ਐਥਲੈਟ ਫੈਡਰੇਸ਼ਨ ਆਫ ਇੰਡੀਆ ਦੇ ਅੰਡਰ ਹੀ ਪੰਜਾਬ ਵੱਲੋਂ ਕਲੀਅਰ ਕੀਤਾ ਜੀ। ਇਹ ਵੀ ਸਰ ਮੇਰਾ ਇੱਕ ਬਹੁਤ ਵੱਡਾ ਮਾਨ ਸਨਮਾਨ ਹੈ ਜੀ, ਜਿਹੜਾ ਮੈਂ ਕਲੀਅਰ ਕਰਤਾ ਜੀ ਇੰਡੀਆ ਟੀਮ ਦੇ ਵਿੱਚ ਹੀ। ਅਤੇ ਬੜਾ ਦੁੱਖ ਲੱਗਦਾ ਜੀ ਕਿਤੇ ਕੋਈ ਮਾਨ ਸਨਮਾਨ ਨਹੀਂ ਹੁੰਦਾ ਜੀ। ਹੋਰ ਸਟੇਟਾਂ ਦੇ ਖਿਡਾਰੀਆਂ ਦਾ ਹੁੰਦਾ ਜੀ, ਬਹੁਤ ਤਗੜਾ ਮਾਨ ਸਨਮਾਨ ਹੁੰਦਾ ਜੀ, ਅਤੇ ਉਹਨਾਂ ਨੂੰ ਹੌਸਲਾ ਦਿੰਦੇ ਉਹਨਾਂ ਦੇ ਸਟੇਟ ਵਿੱਚ ਸਰਕਾਰ ਵੀ ਤੁਹਾਡੇ ਵਿੱਚ ਸਰਕਾਰ ਖੜ੍ਹੀ ਜੀ, ਵੀ ਤੁਸੀਂ ਬੜੇ ਫਰੈਸ਼ ਹੋ ਕੇ ਖੇਲੋ ਜੀ। ਇੱਥੇ ਦੇ ਵੀ ਟੈਨਸ਼ਨ ਹੀ ਬੜੀ ਜੀ, ਫਰੈਸ਼ ਹੋ ਕੇ ਖੇਡਣਾ ਕੀ।
ਇੱਕ ਪਾਸੇ ਪੰਜਾਬ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਕਰ ਰਹੀ ਹੈ, ਪੰਜਾਬ ਦੀ ਸਰਕਾਰ ਪੇਂਡੂ ਖੇਡਾਂ ਔਰ ਜਾਣੀ ਕਿ ਵੱਡੀਆਂ ਖੇਡਾਂ ਦਾ ਜਾਣੀ ਕਿ ਜ਼ਿਕਰ ਕਰ ਰਹੀ ਹੈ। ਦੂਸਰੇ ਪਾਸੇ ਜਿਹੜਾ ਵਿਅਕਤੀ ਇੰਟਰਨੈਸ਼ਨਲ ਪੱਧਰ ਤੇ ਮੱਲਾਂ ਮਾਰ ਰਿਹਾ ਤੇ ਉਸ ਦੀ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਜਾ ਰਹੀ।
ਕੀ ਬਣੇਗਾ ਸਾਡੇ ਪੰਜਾਬ ਦਾ? ਕੀ ਬਣੇਗਾ ਸਾਡੀ ਨੌਜਵਾਨੀ ਦਾ? ਕੀ ਬਣੇਗਾ ਸਾਡੇ ਉਹਨਾਂ ਖਿਡਾਰੀਆਂ ਦਾ ਜੋ ਉਭਰਨ ਤੋਂ ਪਹਿਲਾਂ ਹੀ ਗਰਦਸ਼ ਦੇ ਵਿੱਚ ਅਲੋਪ ਹੋ ਰਹੇ ਨੇ ਜਾਂ ਆਪਣੀਆਂ ਖੇਡਾਂ ਨੂੰ ਲੈ ਕੇ ਉਹ ਇਸ ਧਰਤੀ ਤੋਂ ਜਾ ਰਹੇ ਨੇ? ਕੀ ਬਣੇਗਾ ਉਹਨਾਂ ਖੇਡਾਂ ਦਾ? ਕੀ ਬਣੇਗਾ ਉਹਨਾਂ ਦੇ ਮਾਪਿਆਂ ਦਾ? ਕੀ ਬਣੇਗਾ ਉਹਨਾਂ ਲੋਕਾਂ ਦਾ ਜੋ ਖੇਡਾਂ ਨੂੰ ਪ੍ਰੇਮ, ਪਿਆਰ, ਸਤਿਕਾਰ ਦਿੰਦੇ ਨੇ? ਕਿਸ ਤਰ੍ਹਾਂ ਅਸੀਂ ਜਿੱਤ ਦੇ ਝੰਡੇ ਗੱਡ ਸਕਾਂਗੇ ਜੇ ਸਰਕਾਰਾਂ ਸਾਨੂੰ ਸਾਥ ਨਹੀਂ ਦਿੰਦੀਆਂ? ਜੇ ਸਰਕਾਰਾਂ ਸਾਨੂੰ ਸਾਥ ਦੇਣ ਤੇ ਸ਼ਾਇਦ ਅਸੀਂ ਕੋਈ ਖਾਸ ਬੁਲੰਦੀਆਂ ਨੂੰ ਵੀ ਛੋਹ ਸਕੀਏ, ਜਿਵੇਂ ਕਿ ਮਿਸ਼ਰਾ ਸਿੰਘ ਜੀ ਤੋੜਵੀਂ ਮਿਹਨਤ ਕਰਕੇ, ਦਿਨ ਰਾਤ ਮੈਦਾਨਾਂ ਵਿੱਚ ਜੂਝ ਕੇ, ਪਿੰਡਾਂ ਦੀਆਂ ਗਲੀਆਂ ਵਿੱਚ ਦੌੜ ਦੌੜ ਕੇ, ਸ਼ਹਿਰਾਂ ਦੀਆਂ ਗਲੀਆਂ ਵਿੱਚ ਖੇਡ ਖੇਡ ਕੇ ਤੇ ਇਸ ਮੁਕਾਮ ਤੱਕ ਪਹੁੰਚ ਰਿਹਾ ਹੈ। ਉਮੀਦ ਹੈ ਕਿ ਵੀ ਆਉਣ ਵਾਲਾ ਸਮਾਂ ਇਹਨਾਂ ਖਿਡਾਰੀਆਂ ਵਾਸਤੇ ਕਿਤੇ ਚੰਗਾ ਹੋਵੇ, ਸਰਕਾਰਾਂ ਇਹਨਾਂ ਦੀ ਬਾਂਹ ਫੜਨ, ਸਰਕਾਰਾਂ ਇਹਨਾਂ ਨੂੰ ਅੱਗੇ ਤੋਰ ਲੈਣ। ਉਮੀਦ ਕਰਦੇ ਹਾਂ ਵੀ ਇਹ ਸਫਲਤਾ ਵੀ ਇਹਨਾਂ ਦੇ ਹੱਥ ਲੱਗੇ। ਉਮੀਦ ਕਰਦੇ ਹਾਂ ਕਿ ਸਰਕਾਰਾਂ ਵੀ ਇਹਨਾਂ ਨੂੰ ਆਪਣੇ ਕਲਾਵੇ ਵਿੱਚ ਲੈਣ। ਦਿੱਲੀ ਤੋਂ 82 ਕਿਲੋਮੀਟਰ ਦੌੜ ਦਾ ਟ੍ਰਾਇਲ ਜਿੱਤ ਕੇ ਵਾਪਸ ਆਏ ਮਿਸ਼ਰਾ ਸਿੰਘ ਨੂੰ ਗੁਰਮੇਲ ਸਿੰਘ ਘੱਗਾ, ਚੰਨਾ ਸਿੰਘ ਬਾਦਸ਼ਾਹਪੁਰ, ਤੀਰਥ ਸਿੰਘ ਸਮਾਣਾ ਨੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤੜਾਂ ਸਾਹਿਬ ਵਿਖੇ ਸਨਮਾਨਿਤ ਕੀਤਾ। ਪ੍ਰੋਗਰਾਮ ਦੇਖਣ ਵਾਲੇ ਦਰਸ਼ਕਾਂ ਨੂੰ ਜੇਕਰ ਸਾਡੇ ਪ੍ਰੋਗਰਾਮ ਅੱਛੇ ਲੱਗਦੇ ਹਨ ਤਾਂ ਉਹ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਰੂਹ ਦੀ ਖੁਰਾਕ ਸਾਨੂੰ ਬਖਸ਼ਣ। ਅਸੀਂ ਅੱਗੇ ਤੋਂ ਵੀ ਸੱਚ ਬੋਲਣ ਦੀ ਜੁਰਤ ਕਰ ਸਕੀਏ, ਅਸੀਂ ਅੱਗੇ ਤੋਂ ਵੀ ਸੱਚ ਬਿਆਨਣ ਦੀ ਕੋਸ਼ਿਸ਼ ਕਰ ਸਕੀਏ।